ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਪਿਛਲੇ ਦਿਨੀ ਜਿਹੜੀ ਪ- ਇੱਕ ਬੱਚੀ ਵੱਲੋਂ ਜਿਹੜਾ ਪੇਪਰ ਦੇਣ ਗਿਆ ਜਾਂ ਇੱਕ ਗਾਰਾਂ ਦੀ ਜਿਹੜੇ ਸਿੱਖ ਜਾਣ ਤੋਂ ਜਿਹੜਾ ਰੋਕਿਆ ਗਿਆ, ਉਸ ਨੂੰ ਪੇਪਰ ਦੇਣ ਤੋਂ ਜਿਹੜਾ ਮਨਾਹੀ ਕੀਤੀ ਗਈ, ਤਾਂ ਉਸ ਦੇ ਜਿਹੜਾ ਬਾਣਾ ਹੋਣ ਕਰਕੇ ਜਿਹੜਾ ਉਸ ਨੂੰ ਪੇਪਰ ਦੇਣ ਤੋਂ ਜਿਹੜਾ ਨਹੀਂ ਜਾਣ ਦਿੱਤਾ ਗਿਆ ਸੈਂਟਰ ਦੇ ਵਿੱਚ। ਸੋ ਇਸ ਤਰ੍ਹਾਂ ਦੇ ਜਿਹੜੇ ਕਈ ਕੇਸ ਹੋਰ ਵੀ ਜਿਹੜੇ ਦੇਖਣ ਨੂੰ ਮਿਲਦੇ ਨੇ। ਪਿਛਲੇ ਦਿਨੀ ਇੱਕ ਜਿਹੜਾ ਪਲੇਨ ਦੇ ਉੱਤੇ ਵੀ ਜਿਹੜੇ ਇਦਾਂ ਦਾ ਹੀ ਕੁਝ ਜਿਹੜਾ ਦੇਖਣ ਨੂੰ ਮਿਲਿਆ ਸੀ ਕਿ ਇੱਕ ਸਿੱਖ ਨੌਜਵਾਨ ਨੂੰ ਜਿਹੜਾ ਇਸੇ ਤ- ਤਹਿਤ ਹੀ ਜਿਹੜਾ ਰੋਕਿਆ ਗਿਆ। ਸੋ ਇਸੇ ਵਿਸ਼ੇ ਤੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਬਾਬਾ ਜੀ ਨਾਲ ਗੱਲਬਾਤ ਕਰਕੇ ਸਾਰੀ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਹੜੀ ਕਿਤੇ ਦਿਨ ਬ ਦਿਨ ਜਿਹੜੀ ਕਿਤੇ ਹੁੰਦੀ ਵੀ ਆ, ਪਿਛਲੇ ਦਿਨ ਜਿਹੜੀ ਬੱਚੀ ਦੇ ਨਾਲ ਜਿਹੜਾ ਮਤਲਬ ਵਰਦੇ ਕੀਤਾ ਗਿਆ, ਉਸ ਨੂੰ ਜਿਹੜਾ ਪੇਪਰ ਦੇਣ ਤੋਂ ਜਿਹੜਾ ਇਹ ਕਰਕੇ ਵੀ ਰੋਕਿਆ ਗਿਆ।
ਅ, ਵਾਹਿਗੁਰੂ ਜੀ, ਬੇਨਤੀ ਇਸ ਤਰ੍ਹਾਂ ਵਾ ਕਿ ਸਾਡੀ ਭੈਣ ਗੁਰਪ੍ਰੀਤ ਕੌਰ, ਜਿਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਏਗੀ, ਕਿਉਂਕਿ ਇਸ ਐਗਜ਼ਾਮੀਨੇਸ਼ਨ ਵਾਸਤੇ ਕੋਈ ਛੋਟੀ ਮਿਹਨਤ ਦੀ ਨਹੀਂ, ਔਰ ਉਹ ਰਾਜਸਥਾਨ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਆ, ਉਹ ਇਸ ਵੇਲੇ ਦਾਅਵੇ ਕਰ ਰਹੇ ਕਿ ਅਸੀਂ ਬਹੁਤ ਵਧੀਆ ਜਿਹੜਾ ਹੈ ਚਲਾ ਰਹੇ ਹਾਂ ਸਿਸਟਮ ਨੂੰ, ਔਰ ਉਹ ਭੈਣ ਉੱਥੇ ਐਗਜ਼ਾਮ ਦੇਣ ਵਾਸਤੇ ਗਈ, ਔਰ ਜਿਹੜੇ ਕਕਾਰ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੇ ਆ, ਪੰਜ ਕਕਾਰ ਜਿਹੜੇ ਆ, ਔਰ ਇਹਨਾਂ ਨੂੰ ਕੀ ਸਾਡੇ ਕਕਾਰਾਂ ਤੋਂ ਡਰ ਲੱਗਣ ਡਿਆ ਪਿਆ? ਔਰ ਉਹ ਭੈਣ ਨੇ ਇੰਨੀ ਮਿਹਨਤ ਕੀਤੀ ਤੇ ਉਹਨੂੰ ਜਿਹੜਾ ਵਾ ਇਹਨਾਂ ਨੇ ਪੇਪਰ ਦੇਣ ਤੋਂ ਰੋਕ ਦਿੱਤਾ ਵਾ। ਇਹ ਬਹੁਤ ਵੱਡੀ ਦੁੱਖ ਵਾਲੀ ਗੱਲ ਆ।
ਦੇਖੋ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਿਹੜੀ ਮਾਨਤਾ ਮਤਲਬ ਕਈ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕਕਾਰਾਂ ਲਿਆ ਕੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਲਗਾ ਦਿੱਤੇ ਗਏ ਨੇ, ਗੁਰਦੁਆਰੇ ਵਿੱਚ ਜਿੱਥੇ ਸਥਾਪਨਾ ਨਹੀਂ ਹੈਗੀ ਉੱਥੇ ਵੀ ਕਰਾ ਦਿੱਤੇ ਗਏ, ਪਰ ਆਪਣੇ ਇੰਡੀਆ ਦੇ ਵਿੱਚ ਹੀ ਇਦਾਂ ਦਾ ਵਰਤਾਅ ਨਹੀਂ।
ਵੇਖੋ ਜੀ, ਜੇ ਵੇਖਿਆ ਜਾਵੇ ਤੇ ਬਾਹਰ ਕੰਟਰੀਆਂ ਦੇ ਵਿੱਚ ਸਿੱਖ ਕੌਮ ਨੂੰ ਜਾਂ ਆਲ ਕੌਮਾਂ ਨੂੰ ਮਤਲਬ ਬਹੁਤ ਵਧੀਆ ਜਿਹੜੀ ਆ ਉੱਥੇ ਅਹ, ਲੇਕਿਨ ਸਾਨੂੰ ਹਿੰਦੁਸਤਾਨ ਦੇ ਵਿੱਚ ਬੇਗਾਨਗੀ ਦਾ ਜਿਹੜਾ ਅਹਿਸਾਸ ਕਰਵਾਇਆ ਜਾ ਰਿਹਾ, ਇਹ ਤਾਂ ਸਿੱਧਾ ਹੀ ਸਪਸ਼ਟ ਆ। ਹਾਂਜੀ, ਵੀ ਕੀ ਇਹ ਚਾਹੁੰਦੀਆਂ ਕੀ ਨੇ ਸਰਕਾਰਾਂ ਕਿ ਜਿਹੜੇ ਸਾਡੇ ਬੱਚੇ ਆ ਉਹ ਦਿਹਾੜੀਦਾਰ ਬਣਨ, ਮਜ਼ਦੂਰੀਆਂ ਕਰਨ, ਉਹ ਪੜ੍ਹਨ ਨਾ? ਤੇ ਜੇ ਉਸ ਭੈਣ ਨੇ ਜਾਂ ਹੋਰ ਵੀ ਜਿਹੜੇ ਵੀਰ ਸਾਡੇ ਪੜ੍ਹਦੇ ਲਿਖਦੇ ਆ, ਜਿੱਦਾਂ ਤੁਸੀਂ ਗੱਲ ਕੀਤੀ ਆ, ਉਹਨਾਂ ਨੂੰ ਮਤਲਬ ਪਲੇਨ ਤੋਂ ਚੜ੍ਹਨ ਤੋਂ ਰੋਕਿਆ ਗਿਆ ਵਾ, ਕੀ ਮਤਲਬ ਇਹ ਸਾਨੂੰ ਬੇਗਾਨਗੀ ਦਾ ਜਿਹੜਾ ਅਹਿਸਾਸ ਕਰਵਾਇਆ ਜਾ ਰਿਹਾ ਵਾ ਹਿੰਦੁਸਤਾਨ ਦੇ ਵਿੱਚ। ਤੇ ਇਹਦਾ ਜਿਹੜਾ ਵਾ ਨਾ ਆਉਣ ਵਾਲੇ ਟਾਈਮ ਤੇ ਸਿੱਟੇ ਜਿਹੜੇ ਫਿਰ ਮਾੜੇ ਨਿਕਲਣ ਦੀ ਸੰਭਾਵਨਾ ਹੁੰਦੀ ਹੈ, ਜਦੋਂ ਸਰਕਾਰਾਂ ਜਿਹੜੀਆਂ ਵਾ ਆਪਣੇ ਵਸਿੰਦਿਆਂ ਦੇ ਨਾਲ ਜਦੋਂ ਇਹੋ ਜਿਹੀਆਂ ਮਤਲਬ ਅ, ਬੇਰੁਖੀਆਂ ਕਰਨ ਲੱਗ ਪੈਣ ਨਾ, ਤੇ ਫਿਰ ਉਹਦੇ ਤੇ ਮਤਲਬ ਚੰਗੀ ਗੱਲ ਨਹੀਂ ਹੈ ਉਹ, ਤੇ ਫਿਰ ਇਹ ਜਿਹੜੀਆਂ ਚੀਜ਼ਾਂ ਦੇ ਨਤੀਜੇ ਜਿਹੜੇ ਉਹ ਮਾੜੇ ਨਿਕਲਦੇ ਆ ਬਹੁਤ ਜ਼ਿਆਦਾ।
ਵੱਖ-ਵੱਖ ਜਥੇਬੰਦੀਆਂ ਕੋਲ ਵੱਲੋਂ ਵੀ ਜਿਹੜਾ ਉਸ ਜਾ ਕੇ ਜਿਹੜਾ ਕਰ ਕੀਤਾ ਗਿਆ, ਐਕਸ਼ਨ ਲਿਆ ਗਿਆ ਵਾ। ਸੋ ਇਦਾਂ ਦੇ ਜਿਹੜੇ ਮਤਲਬ ਸਰਕਾਰ ਨੂੰ ਚਾਹੀਦਾ ਵੀ ਇਦਾਂ ਦੇ ਜਿਹੜੇ ਬੱਚੇ ਨੇ ਇਹਨਾਂ ਤੇ ਜਿਹੜਾ ਅਸਰ ਪੈਂਦਾ ਫਿਰ ਜਿਹੜੇ ਸਿੱਖ ਨੂੰ ਕਿਵੇਂ ਦੇਖਦੇ ਹੋ?
ਅਹ ਵੇਖੋ ਜੀ, ਜਥੇਬੰਦੀਆਂ ਦਾ ਫਰਜ਼ ਵੀ ਬਣਦਾ ਵਾ, ਔਰ ਮੇਰੀ ਵੀ ਸਾਡੀ ਉਸ ਭੈਣ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਕਿ ਭੈਣ ਇਸ ਚੀਜ਼ ਨੂੰ ਸਗੋਂ ਹੋਰ ਆਪਣਾ ਉਹਦੇ ਵਿੱਚ ਇਸ ਚੀਜ਼ ਦਾ ਬਲ ਆਵੇ, ਕਿਉਂਕਿ ਸਾਰੇ ਅਸੀਂ ਜਥੇਬੰਦੀਆਂ ਉਹਦੇ ਨਾਲ ਆ ਔਰ ਉਹ ਡਟ ਕੇ ਮਿਹਨਤ ਕਰੇ ਤੇ ਆਉਣ ਵਾਲੇ ਟਾਈਮ ਤੇ ਹੋਰ ਵੀ ਜਿਹੜਾ ਵਾ ਇਹਨਾਂ ਨੂੰ ਇਸ ਸਰਕਾਰ ਨੂੰ ਦੱਸਾਂਗੇ ਵੀ ਜੇ ਸਾਡੇ ਵਿੱਚ ਕਾਬਲੀਅਤ ਆ ਤਾਂ ਅਸੀਂ ਇਹ ਤੁਹਾਡੀ ਜੋ ਮਰਜ਼ੀ ਤੁਸੀਂ ਆਪਣੀਆਂ ਇਹ ਨੀਤੀਆਂ ਕੂਟਨੀਤੀਆਂ ਖੇਡੋ, ਪਰ ਉਹ ਅਸੀਂ ਚੱਲਣ ਨਹੀਂ ਦੇਣੀਆਂ। ਇਸ ਕਰਕੇ ਸਾਨੂੰ ਉਮੀਦ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਵਾ ਉਹ ਅਸੀਂ ਉਹ ਭੈਣ ਦੇ ਨਾਲ ਆ ਔਰ ਅਸੀਂ ਇਸ ਚੀਜ਼ ਤੋਂ ਉਹਨੂੰ ਵਿਸ਼ਵਾਸ ਵੀ ਦਿਵਾਉਂਦੇ ਆ ਕਿ ਭੈਣ ਤੂੰ ਤਗੜੀ ਹੋ ਕੇ ਮਿਹਨਤ ਕਰ ਤੇ ਗੁਰੂ ਕਿਰਪਾ ਕਰੇਗਾ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ ਵੀ ਤੇਰੇ ਨਾਲ ਆ ਸਾਰੇ।
ਉਸ ਭੈਣ ਨੇ ਜਿਹੜਾ ਸਿੱਖੀ ਕਗਾਰਾਂ ਨੂੰ ਬਰਕਰਾਰ ਰੱਖਿਆ, ਪਰ ਪੇਪਰ ਤੋਂ ਜੋ ਨਹੀਂ ਜਾਂਚ ਸੈਂਟਰ 'ਚ ਪਹੁੰਚੀ ਹੈਗੀ। ਹੁਣ ਕੀ ਲੱਗਦਾ ਵੀ ਸਰਕਾਰ ਨੂੰ ਉਸ ਦਾ ਜਿਹੜਾ ਅਲੱਗ ਤਰੀਕੇ ਨਾਲ ਪੇਪਰ ਕਰਾਉਣਾ ਚਾਹੀਦਾ?
ਹਾਂ ਬਿਲਕੁਲ ਜੀ, ਇਹ ਸਾਡੀ ਇਹ ਸਰਕਾਰ ਨੂੰ ਚੇਤਾਵਨੀ ਵੀ ਆ, ਠੀਕ ਆ, ਕਿ ਉਹਨੇ ਗੁਰੂ ਸਾਹਿਬ ਦੇ ਬਖਸ਼ਿਸ਼ ਕੀਤੇ ਜਿਹੜੇ ਪੰਜ ਕਕਾਰ ਆ ਤੇ ਕਕਾਰਾਂ ਦੀ ਬੇਅਦਬੀ ਇਹਦੇ ਵਿੱਚ ਸਰਕਾਰਾਂ ਨੇ ਕੀਤੀ ਆ, ਠੀਕ ਆ ਜੀ। ਤੇ ਅਸੀਂ ਇਹ ਕਹਿੰਦੇ ਆ ਕਿ ਸਰਕਾਰ ਇਸ ਚੀਜ਼ ਨੂੰ ਸਮਝੇ ਤੇ ਉਸ ਭੈਣ ਨੂੰ ਜਿਹੜਾ ਉਹਦਾ ਬਣਦਾ ਮਾਣ ਦਰਜਾ ਜਿਹੜਾ ਵਾ ਉਹਦਾ ਉਹਨੂੰ ਦੁਬਾਰਾ ਜਿਹੜਾ ਉਹਦੇ ਪੇਪਰ ਲਏ ਜਾਣ ਤੇ ਉਹ ਜੇ ਉਹ ਇਹਨੇ ਮਿਹਨਤ ਕੀਤੀ ਆ, ਵੇਖੋ ਇਹ ਕੋਈ ਛੋਟੀ ਮਿਹਨਤ ਨਹੀਂ, ਉਹਨੇ ਸੱਤ ਅੱਠ ਸਾਲ ਘੱਟ ਤੋਂ ਘੱਟ ਉਹਨੇ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੀ ਹੋਊਗੀ। ਤੇ ਸਰਕਾਰ ਇਹ ਚੀਜ਼ ਨੂੰ ਸਮਝੇ ਤੇ ਉਸ ਭੈਣ ਨੂੰ ਜਿਹੜਾ ਵਾ ਉਹ ਪੇਪਰ ਦੇਣ ਦਾ ਜਿਹੜਾ ਵਾ ਦੁਬਾਰਾ ਮੌਕਾ ਦਿੱਤਾ ਜਾਵੇ।
ਸੋ ਸਾਡੇ ਸਿੱਖ ਭ- ਭੈਣ ਭਰਾ ਜਿਹੜੇ ਨੇ ਵੱਖ-ਵੱਖ ਤਰ੍ਹਾਂ ਦੀਆਂ ਪੜ੍ਹਾਈਆਂ ਜਿਹਨਾਂ ਕੀਤੀਆਂ ਨੇ, ਪਰ ਸਟੇਟਾਂ ਤੋਂ ਬਾਹਰ ਵੀ ਜਾਣਾ ਪ- ਪੈਣ ਡਿਆ। ਕੀ ਲੱਗਦਾ ਵੀ ਸਰਕਾਰਾਂ ਨੂੰ ਇਦਾਂ ਦੇ ਕ- ਕਾਫੀ ਜਿਹੜੇ ਕਾਨੂੰਨ ਸਖਤ ਲਿਆਉਣੇ ਚਾਹੀਦੇ ਵੀ ਇਦਾਂ ਦੇ ਜਿਹੜੇ ਇਹ ਨਾ ਕੀਤਾ ਜਾਣ?
ਹਾਂਜੀ ਬਿਲਕੁਲ ਜੀ, ਸਰਕਾਰਾਂ ਨੂੰ ਇਹ ਕਾਨੂੰਨ ਜਿਹੜੇ ਆ ਸਖਤ ਹੋਣੇ ਚਾਹੀਦੇ ਆ, ਠੀਕ ਆ ਜੀ, ਵੀ ਜਿਸ ਤਰ੍ਹਾਂ ਦੂਜੀਆਂ ਕੌਮਾਂ ਦੇ ਨਾਲ ਮਤਲਬ ਸਰਕਾਰ ਹੋਰ ਤਰੀਕੇ ਨਾਲ ਚੱਲਦੀ ਆ ਤੇ ਜੇ ਸਾਡੇ ਨਾਲ ਮਤਲਬ ਇਸ ਤਰੀਕੇ ਨਾਲ ਚੱਲਦੀ ਆ ਤੇ ਇਹ ਗੱਲ ਚੰਗੀ ਨਹੀਂ ਆ। ਇੱਕੋ ਜਿਹਾ ਮਤਲਬ ਜੇ ਉਹ ਸਮਝਦੇ ਆ ਵੀ ਇੱਕ ਬੰਨੇ ਉਹ ਕਹਿੰਦੇ ਆ ਕਿ ਅਸੀਂ ਸਾਰੇ ਹਿੰਦੁਸਤਾਨ ਦੇ ਵਾਸੀ ਆ ਤੇ ਫਿਰ ਇਹ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਵਾ, ਉਹ ਨਹੀਂ ਹੋਣਾ ਚਾਹੀਦਾ ਔਰ ਸਾਰਿਆਂ ਵਾਸਤੇ ਇੱਕੋ ਜਿਹੀ ਨੀਤੀ ਹੋਣੀ ਚਾਹੀਦੀ ਹੈ।
ਜੇ ਮਤਲਬ ਸਰਕਾਰ ਜਾਂ ਕੋਈ ਰਣਨੀਤੀਆਂ ਇਹੋ ਜਿਹੇ ਐਕਸ਼ਨ ਨਹੀਂ ਲੈਂਦੀਆਂ, ਮੁੜ ਇਸ ਤੋਂ ਚੀਜ਼ ਨਹੀਂ ਕਰਦੀਆਂ, ਬਿਆਨ ਨਹੀਂ ਕਰਦੀਆਂ ਹੈਗੀਆਂ ਵੀ ਇਸੇ ਰੁਝਾਨ ਤੇ ਰੱਖਦੀਆਂ ਵੀ ਇਹ ਜਿਹੜੀਆਂ ਸ਼ਰਤਾਂ ਨਾ ਨਿਯਮ ਜਿਹੜੇ ਨਹੀਂ ਲਾਗੂ ਕਰਦੀਆਂ, ਤੇ ਕੀ ਅੱਜ ਜਥੇਬੰਦੀਆਂ ਕੀ ਐਕਸ਼ਨ ਲੈਣ?
ਹਾਂਜੀ, ਜਥੇਬੰਦੀਆਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਤੇ ਅਸੀਂ ਜਥੇਬੰਦੀਆਂ ਦੇ ਨਾਲ ਆ ਬਿਲਕੁਲ, ਤੇ ਅਸੀਂ ਬਿਲਕੁਲ ਕਰੜੇ ਹੋ ਕੇ ਸਰਕਾਰ ਨੂੰ ਇਸ ਚੀਜ਼ ਦੀ ਚੇਤਾਵਨੀ ਦਿਆਂਗੇ ਤੇ ਐਕਸ਼ਨ ਵੀ ਇਸ ਚੀਜ਼ ਦਾ ਲਵਾਂਗੇ ਤਗੜੇ ਹੋ ਕੇ, ਇੱਕ ਜਿਹੜਾ ਮਤਲਬ ਜੇ ਬੱਚਿਆਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਉਹਦਾ ਫਲ ਜਿਹੜਾ ਵਾ ਮਿਲਣਾ ਚਾਹੀਦਾ।
ਸੋ ਸਾਡੇ ਨਾਲ ਹੋਰ ਵੀ ਸੋ ਇਹ ਸਨ ਸਿੱਖ ਜਥੇਬੰਦੀਆਂ ਜਿਨ੍ਹਾਂ ਦੇ ਵੱਲੋਂ ਉਸ ਭੈਣ ਦੇ ਹੱਕ ਦੇ ਵਿੱਚ ਜਿਹੜੀ ਆ ਬਿਲਕੁਲ ਜਿਹੜਾ ਪੱਖ ਲਿਆ ਗਿਆ। ਜੋ ਸਰਕਾਰ ਜਾਂ ਪ੍ਰਸ਼ਾਸਨ ਇਸ ਤੇ ਕੋਈ ਠੋਸ ਕਾਰਵਾਈ ਨਹੀਂ ਕਰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰਣਨੀਤੀ ਜਿਹੜੀ ਹੋਰ ਤੇਜ਼ ਕੀਤੀ ਜਾਏਗੀ। ਜਥੇਬੰਦੀ ਵੱਲੋਂ ਇਸ ਚੀਜ਼ ਦਾ ਜਿਹੜਾ ਦਾਅਵਾ ਕੀਤਾ ਗਿਆ। ਮੈਂ ਸਰ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।